ਅਲੋ ਆਲ ਵਿੱਚ ਹੈਗੇ ਆਂ ਔਰ ਸਾਡੇ ਨਾਲ ਇਸ ਵਕਤ ਪਿੰਡ ਦੇ ਮੌਜੂਦਾ ਸਰਪੰਚ ਵਿਕਰਮ ਸਿੰਘ ਜਿਹੜੇ ਆ ਸਾਡੇ ਨਾਲ ਹੈਗੇ ਆ ਆਪਣੇ ਨਾਲ ਗੱਲਬਾਤ ਕਰਦੇ ਆ ਕਿ ਕਿ ਅੱਜ ਤੁਸੀਂ ਦੇਖ ਸਕਦੇ ਹੋ ਪਿਛਲੇ ਪਾਸੇ ਜਿਹੜਾ ਹੈਗਾ ਵਾ ਨਹੀਂ ਪੱਥਰ ਜਿਹੜਾ ਵਾ ਰੱਖਿਆ ਗਿਆ ਹੋਇਆ ਉਹ ਉਦਕਾਟ ਨੂੰ ਹੀ ਹੈਗਾ ਅੱਜ ਔਰ ਉਸ ਬਾਰੇ ਇਹਨਾਂ ਕੋਲ ਜਾਣਕਾਰੀ ਲੈਣੇ ਆ ਕਿ ਕਿਸ ਚੀਜ਼ ਦਾ ਜਿਹੜਾ ਹੈਗਾ ਵਾ ਅੱਜ ਉਦਕਾਟਨ ਕੀਤਾ ਜਾ ਰਿਹਾ ਹੈ ਹਾਂਜੀ ਸਰਪੰਚ ਸਾਹਿਬ ਇਹ ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਅੱਜ ਨਾਲ ਸਾਡੇ ਆ ਰਹੇ ਨੇ ਸੰਦੀਪ ਸਿੰਘ ਕੋੜਾ ਡਾਕਟਰ ਸੰਦੀਪ ਸਿੰਘ ਕੋੜਾ ਅਡਵਾਈਜ਼ਰ ਨੈਸ਼ਨਲ ਸਕਿੱਲ ਡਿਵੈਲਪਮੈਂਟ ਕਾਰਪੋਰੇਸ਼ਨ ਇੰਟਰਨੈਸ਼ਨਲ ਸਕਿੱਲ ਇੰਟਰਨੈਸ਼ਨਲ ਮਿਸ਼ਨ ਗਵਰਨਮੈਂਟ ਆਫ ਇੰਡੀਆ ਉਹ ਪਹੁੰਚ ਰਹੇ ਨੇ ਬਹੁਤ ਹੀ ਯੋਗੀ ਸ਼ਖਸੀਅਤ ਜੀ ਉਹ ਇੱਥੇ ਆਏ ਨੇ ਉਹ ਉਹਨਾਂ ਦੇ ਹੀ ਬ੍ਰਦਰ ਡਾਕਟਰ ਕਵਲ ਜੋ ਐਮਐਸ ਦੇ ਵਿੱਚ ਉੱਥੇ ਕੰਮ ਕਰਦੇ ਨੇ ਜੀ ਉਹ ਵੀ ਇੱਥੇ ਪਹੁੰਚੇ ਨੇ ਜੀ ਤੇ ਡਾਕਟਰ ਸਾਹਿਬ ਤੇ ਕੈਬਨਟ ਮੰਤਰੀ ਹਰਭਜਨ ਸਿੰਘ ਈਟੀਓ ਉਹ ਵੀ ਉਹਨਾਂ ਨਾਲ ਆ ਰਹੇ ਨੇ ਜੀ ਉਹਨਾਂ ਦੇ ਫਾਦਰ ਸਾਹਿਬ ਦੀ ਯਾਦ ਦੇ ਯਾਦ ਦੇ ਵਿੱਚ ਮਤਲਬ ਪਾਰਕ ਬਣਾਈਆਂ ਉਹਨਾਂ ਦਾ ਅਧਿਕਟਨ ਕਰਨ ਆ ਰਹੇ ਨੇ ਠੀਕ ਹੈ ਜੀ ਹਾਂ ਜੀ ਬਹੁਤ ਆਸਾਨ ਜੀ ਜਿੰਦਰਬਾਦ ਜਿੰਦੀਪ ਸਿੰਘ ਕੌੜਾ ਸੋਨਹਾਰ ਸਵਾਗਤ ਸੰਦੀਪ ਸਿੰਘ ਕੋੜਾ ਸਾਹਿਬ ਉਹਨਾਂ ਦੇ ਬ੍ਰਦਰ ਡਾਕਟਰ ਕਵਰਜੀਤ ਸਿੰਘ ਸੰਜੀਤ ਜੀ ਸਾਡੇ ਨਾਲ ਡਾਕਟਰ ਜਸਪੀਰ ਸਿੰਘ ਅਸੀਂ ਸਾਰੇ ਇਸ ਪਿੰਡ ਦੇ ਵਿੱਚ ਪਹੁੰਚੇ ਆਂ ਪੂਰੇ ਪਿੰਡ ਵੱਲੋਂ ਪੂਰੀ ਪੰਚਾਇਤ ਵੱਲੋਂ ਸਾਡੇ ਸਰਪੰਚ ਸਾਹਿਬ ਖੜੇ ਨੇ ਸਾਰਿਆਂ ਨੂੰ ਇਹਨਾਂ ਦਾ ਇਹਨਾਂ ਨੂੰ ਜੀ ਆਇਆਂ ਆਖਦਾ ਇਹਨਾਂ ਦਾ ਧੰਨਵਾਦ ਕਰਦਾ ਅੱਜ ਇਹਨਾਂ ਨੇ ਏਮਜ਼ ਤੋਂ ਡਾਕਟਰਸ ਦੀ ਟੀਮ ਵੀ ਲੈ ਕੇ ਆਏ ਨੇ ਔਰ ਅ ਮੈਡੀਕਲ ਚੈੱਕ ਅਪ ਦਾ ਕੰਮ ਜਿਹੜਾ ਉਹ ਵੀ ਅੱਜ ਇੱਥੇ ਚੱਲੂਗਾ ਔਰ ਮੈਂ ਇਹਨਾਂ ਅੱਗੇ ਹੋਰ ਵੀ ਇੱਕ ਗੁਜਾਰਸ਼ ਕਰਦਾ ਕਿ ਇਹ ਸਾਡੇ ਇਲਾਕੇ ਦੇ ਵਿੱਚ ਕੋਈ ਵਧੀਆ ਸਕਿੱਲ ਡਿਵੈਲਪਮੈਂਟ ਦੇ ਜਿਹੜੇ ਪ੍ਰੋਜੈਕਟ ਨੇ ਉਹ ਹੋਰ ਲਈ ਕਿ ਆਉਣਗੇ ਜਿੱਥੇ ਨਾਲ ਸਾਡੇ ਜਿਹੜੇ ਬੱਚੇ ਨੇ ਸਾਡਾ ਭਵਿੱਖ ਨੇ ਸਾਡੇ ਦੇਸ਼ ਦਾ ਭਵਿੱਖ ਨੇ ਉਹਨਾਂ ਨੂੰ ਹੋਰ ਅਸੀਂ ਸਕਿੱਲ ਫੁੱਲ ਕਰ ਸਕੀਏ ਔਰ ਉਹ ਆਪਣੇ ਵਧੀਆ ਪੋਜੀਸ਼ਨਾਂ ਦੇ ਉੱਤੇ ਜਾ ਕੇ ਜਿਹੜਾ ਆ ਉਹ ਸੈਟਲ ਹੋ ਸਕਣ ਸੋ ਮੈਂ ਆਸ ਕਰਦਾ ਹਾਂ ਕਿ ਆਪਣੇ ਪਿੰਡ ਵਾਸਤੇ ਆਪਣੇ ਹਲਕੇ ਵਾਸਤੇ ਆਪਣੇ ਇਲਾਕੇ ਵਾਸਤੇ ਆ ਹੋਰ ਬਹੁਤ ਕੁਝ ਜਿਹੜਾ ਆ ਉਹ ਹਲਕੇ ਨੂੰ ਦੇਣਗੇ ਔਰ ਮੈਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਇਹਨਾਂ ਨੂੰ ਚੰਗੀ ਸਿਹਤ ਬਖਸ਼ੇ ਬਲ ਬੁੱਧੀ ਬਖਸ਼ੇ ਇਸ ਤਰ੍ਹਾਂ ਹੀ ਇਹ ਆਪਣੇ ਇਲਾਕੇ ਦੀ ਆਪਣੇ ਲੋਕਾਂ ਦੀ ਸੇਵਾ ਜਿਹੜੀ ਆ ਉਹ ਕਰਦੇ ਰਹਿਣ ਤੁਸੀਂ ਇੱਥੇ ਆਪਣੇ ਪਿੰਡ ਪਹੁੰਚੇ ਹੋਏ ਹੋ ਆਪਣੇ ਪਿਤਾ ਜੀ ਦੀ ਯਾਦ ਵਿੱਚ ਜਿਹੜਾ ਹੈਗਾ ਵਾ ਇੱਥੇ ਪਾਰਕ ਦਾ ਤੁਸੀਂ ਉਗਾਟਨ ਕਰ ਰਹੇ ਹੋ ਕੀ ਕਹੋਗੇ ਤੁਸੀਂ ਅੱਜ ਪਹਿਲੇ ਤੇ ਮੈਂ ਗੱਲ ਕਹਿਣਾ ਚਾਹਨਾ ਕਿ ਅੱਜ ਜਦੋਂ ਅਸੀਂ ਇਸ ਪਿੰਡ ਵਿੱਚ ਆ ਰਹੇ ਸੀ ਮੈਂ ਮੰਤਰੀ ਸਾਹਿਬ ਨੇ ਹੁਣੇ ਦੱਸਿਆ ਕਿ ਜਦੋਂ ਤੁਸੀਂ ਕਿਸੇ ਵੀ ਜਗ੍ਹਾ ਪਹੁੰਚ ਜੋ ਤੁਹਾਨੂੰ ਆਪਣਾ ਮਿੱਟੀ ਨਾਲ ਤੁਹਾਡਾ ਪਿਆਰ ਜਿਹੜਾ ਆ ਉਹ ਪਹਿਲਾਂ ਤੁਹੀਂ ਹੁੰਦਾ ਹੈ ਉਹ ਹੋਰ ਵੱਧ ਜਾਂਦਾ ਹੈ ਕਿ ਅਸੀਂ ਆਪਣੀ ਜਿੱਥੇ ਤੁਸੀਂ ਜੰਮੇ ਜਿੱਥੇ ਤੁਹਾਡਾ ਜਨਮ ਹੋਇਆ ਉੱਥੇ ਤੁਸੀਂ ਉਸ ਇਲਾਕੇ ਲਈ ਕੁਝ ਕਰ ਸਕੋ ਤੇ ਜਦੋਂ ਅਸੀਂ ਪਿੰਡ ਦੇ ਅੰਦਰ ਐਂਟਰ ਹੋਏ ਉਦੋਂ ਹੀ ਮੈਨੂੰ ਇੱਕ ਡਿਫਰੈਂਟ ਤਰ੍ਹਾਂ ਦੀ ਅੱਜ ਫੀਲਿੰਗ ਹੋਈ ਕਿ ਅੱਜ ਅੱਜ ਉਸੇ ਜਗ੍ਹਾ ਤੇ ਜਾ ਰਹੇ ਹਾਂ ਜਿੱਥੇ ਮੇਰਾ ਜਨਮ ਹੋਇਆ ਸੀ ਮੇਰੇ ਫਾਦਰ ਸਾਹਿਬ ਇੱਥੇ ਰਹੇ ਔਰ ਅੱਜ ਉਹਨਾਂ ਦੀ ਯਾਦ ਦੇ ਵਿੱਚ ਜੋ ਅਸੀਂ ਜੋ پارک ਸardar guldeep singh korda memorial park ਦਾ ਜੋ ਉਦਗਾਰਨ ਕੀਤਾ ਹੈ ਉਹ ਇੱਕ ਡੈਡੀਕੇਟ ਕੀਤਾ ਇਸ ਪਿੰਡ ਨੂੰ ਇਸ ਤੋਂ ਇਲਾਵਾ ਹੋਰ ਬਹੁਤ ਅਸੀਂ ਪ੍ਰੋਜੈਕਟ ਜਿਹੜੇ ਆ ਮੰਤਰੀ ਸਾਹਿਬ ਦੇ ਨਾਲ ਮਿਲ ਕੇ ਇਸ ਪੰਚਾਇਤ ਜੋ ਕਿ ਸਾਡੇ ਇੱਥੋਂ ਦੇ ਸਰਪੰਚ ਨੇ ਸਰਦਾਰ ਵਿਕਰਮ ਸਿੰਘ ਹੋਰ ਜਿਹੜੇ ਮੈਂਬਰ ਸਾਹਿਬਾਨ ਨੇ ਇਹਨਾਂ ਸਾਰਿਆਂ ਦੇ ਨਾਲ ਮਿਲ ਕੇ ਅਸੀਂ ਪਿੰਡ ਦੇ ਲਈ ਹੋਰ ਜੋ ਕਰ ਸਕਦੇ ਆ ਉਹ ਕਰਾਂਗੇ ਪਰ ਮੈਂ ਆਪ ਵੀ ਕਹਿਣਾ ਚਾਹੁੰਦਾ ਕਿ ਜਦੋਂ ਮੈਂ ਪਹਿਲਾਂ ਵੀ ਪਿੰਡ ਆਇਆ ਸੀ ਔਰ ਪਿੰਡ ਦੇ 21 ਮੈਂ ਪੁੱਛਿਆ ਸੀ ਵੀ ਇੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ ਔਰ ਅੱਜ ਤੋ 3-4 ਸਾਲ ਪਹਿਲਾਂ ਜਦੋਂ ਪਿੰਡ ਦੇ ਵਿੱਚ ਮੈਨੂੰ ਜਿੰਨੀਆਂ ਵੀ ਡਿਮਾਂਡ ਕਹੀਆਂ ਗਈਆਂ ਚਾਹੇ ਉਹ ਜਿਮ ਦੀ ਸੀ ਇੱਥੇ ਦੋ ਅਸੀਂ ਜਿਮ ਬਣਾਏ ਨੇ ਜਿਹੜੇ 에어 ਕੰਡੀਸ਼ਨ ਜਿਮ ਨੇ ਵੋਇਸ ਤੇ ਮਤਲਬ ਮੇਲ ਐਂਡ ਫੀਮੇਲ ਮੈਂਬਰਸ ਦੇ ਲਈ ਹੋਰ ਵੀ ਜੋ ਪ੍ਰੋਜੈਕਟ ਇੱਥੇ ਉਹਨਾਂ ਨੇ ਕਹੇ ਉਸ ਟਾਈਮ ਉਹ ਕਰਵਾਏ ਗਿਆ ਔਰ ਅੱਜ ਵੀ ਮੈਂ ਅਸ਼્યોਰ ਕਰਦਾ ਹਾਂ ਕਿ ਅਸੀਂ ਇੱਥੇ ਹੋਰ ਜੋ ਵੀ ਬੈਸਟ ਇਸ ਪਿੰਡ ਦੇ ਲਈ ਕੀਤਾ ਜਾ ਸਕਦਾ ਹੈ ਮੰਤਰੀ ਸਾਹਿਬ ਦੇ ਨਾਲ ਮਿਲ ਕੇ ਪੂਰੇ ਸਰਪੰਚ ਸਾਹਿਬਾਨ ਔਰ ਜਿੰਨੇ ਪੰਚਾਇਬਾਨ ਨੇ ਨਾ ਸਾਰਿਆਂ ਨਾਲ ਮਿਲ ਕੇ ਜੋ ਵੀ ਇਸ ਇਲਾਕੇ ਲਈ ਕਰ ਸਕਦੇ ਹਾਂ ਅਸੀਂ ਕਰਾਂਗੇ ਅੱਜ ਅਸੀਂ ਇੱਥੇ ਆਏ ਹਾਂ ਸਰਦਾਰ ਕੁਲਦੀਪ ਸਿੰਘ ਕੋੜਾ ਮੈਮੋਰੀਅਲ ਪਾਰਕ ਦਾ ਜਿਹੜਾ ਨੈਗੋਰੇਸ਼ਨ ਹੈ ਇੱਥੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਅੱਜ ਇੱਥੇ ਲਗਾਇਆ ਗਿਆ ਹੈ ਏਮਸ ਬਠਿੰਡਾ ਵੱਲੋਂ ਮੇਰਾ ਨਾਮ ਡਾਕਟਰ ਕਵਲਜੀਤ ਸਿੰਘ ਕੋੜਾ ਹੈ ਮੈਂ ਐਮਸ ਬਟੇਂਡਾ ਵਿਖੇ ਯੂਰੋਲੋਜੀ ਔਰ ਕਿਡਨੀ ਡਿਜ਼ੀਜ਼ਸ ਐਂਡ ਕਿਡਨੀ ਟ੍ਰਾਂਸਪਲੈਂਟ ਡਿਪਾਰਟਮੈਂਟ ਦਾ ਹੈੱਡ ਆਫ ਡਿਪਾਰਟਮੈਂਟ ਹਾਂ। ਤੋਂ ਅੱਜ ਮੇਰਾ ਮਕਸਦ ਧਿਆਨ ਦਾ ਇਹੀ ਸੀ ਕਿ ਅਸੀਂ ਤੁਸੀਂ ਅੱਜ ਦੀ ਡੇਟ 'ਚ ਦੇਖੋ ਤੇ ਆਪਣੇ ਲਾਈਫਸਟਾਈਲ ਡਿਜ਼ੀਜ਼ਸ ਜਿਹੜੀਆਂ ਬਿਮਾਰੀਆਂ ਨੇ ਆਪਣੀ ਸੋਸਾਇਟੀ ਦੇ ਵਿੱਚ ਜਿਨ੍ਹਾਂ ਦੇ ਵਿੱਚ 슈ਗਰ ਹੋ ਗਈ, ਬਲੱਡ ਪ੍ਰੈਸ਼ਰ ਹੋ ਗਈ, ਇਹ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ। ਇਹਨਾਂ ਕਰਕੇ ਗੁਰਦੇ ਖਰਾਬ ਹੋ ਰਹੇ ਨੇ। ਚਾਹੇ ਉਹ ਬਜ਼ੁਰਗ ਹੈ, ਚਾਹੇ ਉਹ ਯੰਗ ਹੈ। ਇਹ ਸਾਰੇ ਗੁਰਦੇ ਖਰਾਬ ਕਰਕੇ ਸਾਡੇ ਕੋਲ ਆ ਰਹੇ ਨੇ। ਇਦੇ ਨਾਲ ਯੂਰੋਲੋਜੀ ਰਿਲੇਟਡ ਬਿਮਾਰੀਆਂ ਜਿਹਦੇ ਚ ਗੁਰਦੇ ਦੀਆਂ ਪੱਥਰੀਆਂ ਹੋ ਗਈਆਂ ਪਿਸ਼ਾਬ ਦੀਆਂ ਬਿਮਾਰੀਆਂ ਔਰਤਾਂ ਦੇ ਵਿੱਚ ਹੋ ਗਈਆਂ ਜਾਂ ਬੱਚਿਆਂ ਚ ਹੋ ਗਈਆਂ ਇਹ ਸੋਸਾਇਟੀ ਦੇ ਵਿੱਚ ਬਹੁਤ ਵੱਧ ਰਹੀਆਂ ਨੇ ਤੋਂ ਅੱਜ ਮੇਰਾ ਪਰਪਸ ਇਹੀ ਸੀ ਇੱਥੇ ਆਉਣ ਦਾ ਕਿ ਇੱਥੇ ਆ ਕੇ ਜਿਹੜੇ ਲੋਕ ਮੈਡੀਕਲ ਸੁਵਿਧਾਵਾਂ ਤੋਂ ਵਾਂਝੇ ਨੇ ਉਹਨਾਂ ਨੂੰ ਏਟਲੀਸਟ ਅਸੀਂ ਇੱਕ ਸਕਰੀਨਿੰਗ ਕੈਂਪ ਟਾਈਪ ਕਰ ਸਕੀਏ ਏਟਲੀਸਟ ਦੇਖੋ ਇਸ ਜਗ੍ਹਾ ਤੇ ਆ ਕੇ ਸਾਰੇ ਰਿਸੋਰਸਸ ਤਾਂ ਅਸੀਂ ਪਿੰਡ ਮਾਲੋਵਾਲ ਚੇਂਜ ਤੋਂ ਨਹੀਂ ਲਿਆ ਸਕਦੇ ਪਰ ਸਾਡਾ ਮੇਨ ਮੋਟਿਵ ਇੱਥੇ ਹੀ ਸੀ ਕਿ ਜਿਹੜੇ ਲੋਕਾਂ ਨੂੰ ਹੈਲਥ ਚੈੱਕਅਪ ਦੀ ਸਕਰੀਨਿੰਗ ਦੀ ਜ਼ਰੂਰਤ ਹੈ ਉਹਨਾਂ ਨੂੰ ਅਸੀਂ ਬੇਸਿਕ ਸਕਰੀਨਿੰਗ ਦੇ ਸਕੀਏ ਅੱਜ ਅਥੇ ਬੇਸਿਕ ਟੈਸਟ ਕਰ ਰਹੇ ਹਾਂ ਬਲੱਡ ਪ੍ਰੈਸ਼ਰ ਸਕਰੀਨਿੰਗ ਹੋ ਰਹੀ ਹੈ ਬਲੱਡ ਗਲੂਕੋਜ਼ ਸਕਰੀਨਿੰਗ ਹੋ ਰਹੀ ਹੈ ਔਰ ਉਹਨਾਂ ਨੂੰ ਐਟ ਲੀਸਟ ਅਸੀਂ ਇੱਕ ਡਾਇਗਨੋਸਿਸ ਦੇ ਕੇ ਇੱਕ ਰਾਹ ਪਾ ਸਕੀਏ ਕਿ ਇਹ ਤੁਹਾਡੀ ਦਿੱਕਤ ਹੈ ਆ ਤੁਸੀਂ ਟ੍ਰੀਟਮੈਂਟ ਲੈਣਾ ਹੈ ਜੇਰਾ ਟ੍ਰੀਟਮੈਂਟ ਇੱਥੇ ਨਹੀਂ ਪੋਸੀਬਲ ਅਸੀਂ ਉਹਨਾਂ ਨੂੰ ਦੱਸ ਕੇ ਜਾ ਰਹੇ ਹਾਂ ਕਿ ਏਮਜ਼ ਬਠਿੰਡਾ ਵਿਖੇ ਆ ਜਾਓ ਨਹੀਂ ਤਾਂ ਪੰਜਾਬ ਸਰਕਾਰ ਦੇ ਸਿਵਲ ਹਸਪੀਟਲਸ ਨੇ ਗਵਰਨਮੈਂਟ ਮੈਡੀਕਲ ਕਾਲਜੇਸ ਨੇ ਉਹਨਾਂ ਦੇ ਵਿੱਚ ਵੀ ਤੁਸੀਂ ਆ ਕੇ ਕੁਝ ਟੈਸਟ ਕਰਵਾ ਸਕਦੇ ਹੋ ਅ ਗੁਰੰਗੇ ਦੇ ਕਾਲਜ ਖਡੂਰ ਸਾਹਿਬ ਤੋਂ ਆਏ ਆ ਮੇਰੇ ਨਾਲ ਪ੍ਰੋਫੈਸਰ ਹਰਦੀਪ ਸਿੰਘ ਨੇ ਇਕਨੋਮਿਕਸ ਡਿਪਾਰਟਮੈਂਟ ਔਰ ਬੱਚੇ ਨੇ अराउंड 40 ਬੱਚੇ ਸਿਰ ਨਾਲ ਆਏ ਨੇ ਐਕਚੁਅਲੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਮਝਦੇ ਹਾਂ ਕਿ ਗ੍ਰੈਜੂਏਸ਼ਨ ਕੋਰਸਸ ਦੇ ਨਾਲ-ਨਾਲ ਜੇ ਕੋਈ ਬੱਚਾ ਸਕਿੱਲ ਡਿਵੈਲਪਮੈਂਟ ਦਾ ਕੋਰਸ ਕਰ ਲੈਂਦਾ ਵਾ ਸੇ ਜੇ ਉਹਦੇ ਚਾਂਸਸ ਆਫ এমਪਲੋਇਮੈਂਟ ਇਨਕਰੀਸ ਹੋ ਜਾਣੇ ਆ ਸੋ ਅਸੀਂ ਰੀਅਲੀ ਐ ਐਨਐਸਡੀਸੀ ਦੇ ਔਰ ਜਿਹੜੀ ਲੈਮਰਿੰਟ ਟੈਕਸਟ ਯੂਨੀਵਰਸਿਟੀ ਹੈ ਇਹਨਾਂ ਦਾ ਥੈਂਕਫੁਲ ਕਰਦੇ ਆਂ ਔਰ ਅਸੀਂ ਐਕਸਪੈਕਟ ਕਰਦੇ ਆਂ ਕਿ ਫਿਊਚਰ ਦੇ ਵਿੱਚ ਹੁਣ ਕਾਫੀ ਸਾਰੇ ਕੋਰਸਿਸ ਇਹਨਾਂ ਨੇ ਦੱਸੇ ਨੇ ਜਿਨ੍ਹਾਂ ਦਾ ਬੱਚਿਆਂ ਨੂੰ ਬੇਨਿਫਿਟ ਹੋ ਸਕਦਾ ਵਾ ਡਾਕਟਰ ਸੰਦੀਪ ਸਿੰਘ ਜੀ ਕੋੜਾ ਮਾਨਜੋਗ ਚਾਂਸਲਰ ਲੈਮਰਿੰਟ ਟੈਕਸਟ ਯੂਨੀਵਰਸਿਟੀ ਪੰਜਾਬ ਦਾ ਸੁਪਨਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਾਡੀ ਨੌਜਵਾਨ ਵਰਗ ਹੈ ਸਾਡੀ ਨੌਜਵਾਨ ਪਨੀਰੀ ਹੈ ਬੱਚੇ ਤੇ ਬੱਚੀਆਂ ਉਹ ਜੇ ਪੜ੍ਹ ਲੈ ਕੇ ਇੱਥੇ ਸਕਿੱਲ ਸਿੱਖ ਕੇ ਕੁਝ ਕਰਨਾ ਚਾਹੁੰਦੇ ਆ ਤੇ ਪੰਜਾਬ ਦੀ ਭਲਾਈ ਦੇ ਲਈ ਦੇਸ਼ ਦੀ ਭਲਾਈ ਦੇ ਲਈ ਬਹੁਤ ਬਿਹਤਰ ਹੋਏਗਾ ਜਿਹੜੇ ਬੱਚੇ ਬਾਹਰ ਜਾਣਾ ਚਾਹੁੰਦੇ ਆ ਉਹਨਾਂ ਨੂੰ ਦੋ ਨੰਬਰ ਜਾਂ ਕਿਸੇ ਏਜੰਟਾਂ ਦੇ ਹੱਥ ਵਿੱਚ ਲੱਗ ਕੇ ਲੱਖਾਂ ਰੁਪਏ ਖਰਚ ਕੇ ਜ਼ਮੀਨ ਗਿਰਵੀ ਰੱਖ ਕੇ ਬਾਹਰ ਨਹੀਂ ਭੇਜਣਾ ਉਹਨਾਂ ਨੂੰ ਗਵਰਨਮੈਂਟ ਆਫ ਇੰਡੀਆ ਦੇ ਨਾਲ ਗਵਰਨਮੈਂਟ ਆਫ ਓਵਰਸੀਜ਼ ਦੇ ਜਿਹੜੇ ਕੰਟਰੈਕਟ ਨੇ ਜਿਹੜਾ ਤੁਸੀਂ ਪਿੱਛੇ ਲੋਗੋ ਦੇਖ ਰਹੇ ਹੋ ਐਨਐਸਜੀਸੀ ਇੰਟਰਨੈਸ਼ਨਲ ਨੈਸ਼ਨਲ ਸਕਿੱਲ ਕਾਰਪੋਰੇਸ਼ਨ ਡਵੈਲਪਮੈਂਟ ਇਹ ਗਵਰਨਮੈਂਟ ਆਫ ਇੰਡੀਆ ਦਾ ਪ੍ਰੋਜੈਕਟ ਹੈ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਹੈ ਇਸ ਪ੍ਰੋਜੈਕਟ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਹੀ ਬਾਹਰ ਦੀ ਗਵਰਨਮੈਂਟਸ ਦੇ ਨਾਲ ਮਿਲ ਕੇ ਜਿਸ ਜਿਸ ਫੀਲਡ ਦੇ ਵਿੱਚ ਕਿਸੇ এমਪਲੋਇਮੈਂਟ ਦੀ ਜ਼ਰੂਰਤ ਹੁੰਦੀ ਹੈ ਉਹ ਗਵਰਨਮੈਂਟ ਆਫ ਇੰਡੀਆ ਨੂੰ ਲਿਖ ਕੇ ਭੇਜਦੀ ਹੈ ਵੀ ਸਾਨੂੰ ਇਹ এমਪਲੋਏਸ ਚਾਹੀਦੇ ਨੇ ਫਿਰ ਗਵਰਨਮੈਂਟ ਆਫ ਇੰਡੀਆ ਐਨਐਸਜੀਸੀ ਨੂੰ ਕਹਿੰਦੀ ਹੈ ਐਨਐਸਜੀਸੀ ਲੈਮਨਟ ਟੈਕਸਟਿਲ ਯੂਨੀਵਰਸਿਟੀ ਪੰਜਾਬ ਨੂੰ ਕਹਿੰਦੀ ਹੈ ਕਿਉਂਕਿ ਸਾਡੀ ਯੂਨੀਵਰਸਿਟੀ ਦੇ ਮਾਨਯੋਗ ਕੈਂਸਲਰ ਸਾਹਿਬ ਡਾਕਟਰ ਸੰਦੀਪ ਸਿੰਘ ਕੋੜਾ ਉਹ ਸਕਿੱਲ ਡਿਵੈਲਪਮੈਂਟ ਦੇ ਐਡਵਾਈਜ਼ਰ ਨੇ ਦੇ ਨਾਲ ਸਾਡੇ ਜੋ ਹਲਕੇ ਦੇ ਮੰਤਰੀ ਨੇ ਸਰਗਰ ਹਰਪਜਨ ਸਿੰਘ ਈਡੀਓ ਸੇਵਾ ਤੇ ਉਹਨਾਂ ਦੇ ਮੈਸੇਜ ਸਭਿੰਦਰ ਕਾਲ ਜਿੱਦਾ ਇਥੇ ਕੁੱਝਨ ਤੇ ਬਹੁਤ ਵਮਤ ਵਿਕਾਸਵਾਸ ਕੀਤਾ ਜਾਂਦਾ ਹੈ ਜੀ ਜਿਹੜਾ ਮੰਨਤ ਆਏ ਹੋਏ ਸੀ